ਠੀਕ ਹੈ ਬਾਬਾ।
ਹਾਂ, ਮਹਾਰਾਜ ਨੇ
ਕਿੱਥੋਂ ਛਕਿਆ ਤਾਂ?
ਦਰਬਾਰ ਸਾਹਿਬ ਤੇ।
ਦਰਬਾਰ ਸਾਹਿਬ ਤੋਂ।
ਹਾਂਜੀ।
ਉਹਨਾਂ ਤੁਹਾਨੂੰ ਪੰਜ ਵਾਰਾਂ ਵਾਹਿਗੁਰੂ ਕਹਾਇਆ ਹੋਣਾ।
ਮੂਲ ਮੰਤਰ ਦਾ ਕਰਵਾਇਆ।
ਹਾਂ, ਬਸ ਹੁਣ ਆ ਗਿਆ ਨਾ ਗੱਲ।
ਹਾਂਜੀ।
ਪੰਜ ਵਾਰਾਂ ਮੂਲ ਮੰਤਰ ਕਹਾਇਆ ਜਾਂ ਮੂਲ ਮੰਤਰ ਜਪੋਗੇ।
ਹਾਂਜੀ।
ਤੇ ਮੂਲ ਮੰਤਰ ਜਪੋ।
ਸ਼ਬਦ ਉਹ ਹੋ ਗਿਆ ਨਾ ਫਿਰ।
ਹਾਂਜੀ, ਠੀਕ।
ਸੋ ਜੋ ਪੰਜ ਪਿਆਰਿਆਂ ਨੇ ਤੁਹਾਨੂੰ ਦਿੱਤਾ ਨਾ, ਪੰਜ ਪਿਆਰਿਆਂ ਨੇ ਅੰਮ੍ਰਿਤ ਛਕਾਇਆ, ਪੰਜ ਪ੍ਰਵਾਨ ਹੋ ਗਏ, ਤੇ ਬਸ ਜੋ ਉਹਨਾਂ ਨੇ ਦਿੱਤਾ ਉਹੀ ਜਪੋ।
ਹਾਂਜੀ। ਹਾਂਜੀ।
ਗੁਰੂ ਗ੍ਰੰਥ ਸਾਹਿਬ ਆਪਣੇ ਗੁਰੂ ਨੇ।
ਠੀਕ ਹੈ। ਠੀਕ ਹੈ।
ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਗੁਰੂ ਨਹੀਂ ਮੰਨਣਾ।
ਠੀਕ।
ਸਰੀਰ ਨੂੰ ਨਹੀਂ, ਪੀਰਾਂ ਦੇ ਨਹੀਂ ਜਾਣਾ।
ਠੀਕ ਹੈ ਜੀ।
ਹਾਂ, ਪੀਰਾਂ ਦੇ ਫਿਰ ਮੈਨੂੰ ਬਹੁਤ ਹੋ ਜਾਂਦਾ ਕੰਮ ਖਰਾਬ, ਪੀਰਾਂ ਦੇ ਨਹੀਂ ਜਾਣਾ।
ਹਾਂਜੀ ਹਾਂਜੀ।
ਕਿਉਂ?
ਨਹੀਂ, ਉਹ ਤਾਂ ਆਪਾਂ ਪਹਿਲਾਂ ਹੀ ਨਹੀਂ ਜਾਂਦੇ।
ਆਪਾਂ ਇੱਕ ਆਪਾਂ ਇੱਕ ਨੂੰ ਮੰਨਣਾ।
ਹਾਂਜੀ ਹਾਂਜੀ।
ਦੂਜਾ ਕਾਹੇ ਸਿਮਰੀਏ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜਲ ਥਲ ਰਿਹਾ ਸਮਾਏ।
ਹਾਂਜੀ।
ਇੱਕੋ ਹੀ ਬਾਬੇ ਨਾਨਕ ਨੂੰ ਮੰਨਣਾ ਬਸ, ਜਾਂ ਗੁਰੂ ਰਾਮਦਾਸ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਜੋ ਆਪਣੇ ਗੁਰੂਆਂ ਨੇ ਆਪਣੇ ਲਈ ਕੀਤਾ, ਕੁਰਬਾਨੀਆਂ ਕੀਤੀਆਂ, ਬਸ ਉਹਨਾਂ ਨੂੰ ਯਾਦ ਕਰਕੇ ਉਹਨਾਂ ਨਾਲ ਹੀ ਜੁੜਨਾ।
ਠੀਕ ਹੈ ਬਾਬਾ। ਹਾਂਜੀ। ਠੀਕ।
ਜਿਹਦਾ ਖਾਈਏ ਉਹਦਾ ਜਸ ਗਾਈਏ।